ਜਥੇਬੰਦੀਆਂ ਲਗਾਤਾਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੀਆਂ ਨੇ, ਕਿਉਂਕਿ ਖਨੌਰੀ ਬਾਰਡਰ ਹੋਵੇ ਚਾਹੇ ਸ਼ੰਭੂ ਬਾਰਡਰ, ਲਗਾਤਾਰ ਕਿਸਾਨ ਡਟੇ ਹੋਏ ਨੇ, ਕਿਉਂਕਿ ਠੰਡ ਦਾ ਮੌਸਮ ਸ਼ੁਰੂ ਹੋ ਗਿਆ। ਕਾਫੀ ਲੰਬੇ ਸਮੇਂ ਤੋਂ ਕਿਸਾਨ ਆਪਣੀਆਂ ਮੰਗਾਂ ਦੇ ਚੱਲਦਿਆਂ ਸਰਕਾਰ ਨੂੰ ਜਗਾ ਰਹੇ ਨੇ, ਪਰ ਹਜੇ ਤੱਕ ਸਰਕਾਰ ਦੇ ਵੱਲੋਂ ਕਿਸਾਨਾਂ ਦੀ ਕੋਈ ਵੀ ਬਾਂਹ ਨਹੀਂ ਫੜੀ ਗਈ, ਜਿਹਦੇ ਚੱਲਦਿਆਂ ਡੱਲੇਵਾਲ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਕਿ 6 ਦਸੰਬਰ ਤੋਂ ਕਿਸਾਨ ਦਿੱਲੀ ਵੱਲ ਨੂੰ ਮੁੜ
ਹਾਂਜੀ, ਮੇਰਾ ਨਾਮ ਸੁਖਦੀਪ ਸਿੰਘ, ਪਿੰਡ ਦੁੰਨੇਵਾਲਾ। ਮੇਰਾ 1.5 ਕਿੱਲਾ ਵਾਹਣ ਆਉਂਦਾ ਸੀਗਾ ਭਾਰਤਮਾਲਾ ਪ੍ਰੋਜੈਕਟ 'ਚ, ਤੇ ਜਿਹਦੇ ਨੇ ਦੋ ਕਾਤਰਾਂ ਬਣਾਤੀਆਂ, ਦੋ ਕਨਾਲ ਇੱਕ ਪਾਸੇ ਰਹਿ ਗਈ, ਦੋ ਇੱਕ ਪਾਸੇ ਰਹਿ ਗਈਆਂ, ਵਿੱਚ ਮੇਰੇ ਮੋਟਰ ਰਹਿ ਗਈ। ਮੈਨੂੰ ਐਪਲੀਕੇਸ਼ਨ ਬਹੁਤ ਦਿੱਤੀ ਨੇ, ਮੇਰੇ ਕੋਈ ਹੱਲ ਨਹੀਂ ਕਰਿਆ। ਹੁਣ ਮੇਰਾ ਉਹ ਜਿਹੜੀ ਮੋਟਰ ਰਹਿ ਗਈ 2 ਕਿੱਲਿਆਂ 'ਚ ਸੀਗੀ, ਮੇਰਾ ਉਹ ਵੀ ਹੱਲ ਕਰਨਾ ਚਾਹੀਦਾ ਹੈ ਤੇ ਮੋਟਰ ਲਵਾਉਣ ਵਾਸਤੇ ਜਿਹੜਾ ਵੀ ਹੈ ਮੈਨੂੰ ਖਰਚਾ ਦੇਣਾ ਚਾਹੀਦਾ ਤੇ ਮੇਰੀ ਮੋਟਰ ਸ਼ਿਫਟ ਕਰਨੀ ਚਾਹੀਦੀ।
ਹਾਂਜੀ।
ਸੁਖਮੰਦਰ ਸਿੰਘ, ਪਿੰਡ ਦੁੰਨੇ ਵਾਲਾ। ਮੇਰਾ ਹੈ ਕਿੱਲਾ ਤੇ ਪੈਸੇ ਮੈਂ ਕੁਛ ਨਹੀਂ ਚੱਕਿਆ।
ਅੱਛਾ, ਤੇ ਤੁਹਾਡੀ ਜ਼ਮੀਨ ਤੇ ਪ੍ਰਸ਼ਾਸਨ ਨੇ ਧੱਕੇ ਨਾਲ ਕਬਜ਼ਾ
ਹਾਂਜੀ, 2 ਦਿਨ ਹੋ ਗਏ ਜੀ, ਕਬਜ਼ਾ ਕਰ ਲਿਆ।
ਠੀਕ। ਹਾਂਜੀ ਬਾਈ ਜੀ।
ਨਾਮ ਮੇਰਾ ਰਣ ਸਿੰਘ ਹੈ ਜੀ, ਪਿੰਡ ਦੁੰਨੇ ਵਾਲਾ, ਸਨ ਆਫ ਜਰਨੈਲ ਸਿੰਘ। ਮੇਰੀ 5 ਕਨਾਲ ਜ਼ਮੀਨ ਆ ਗਈ, ਮੈਂ ਕੋਈ ਪੈਸਾ ਨਹੀਂ ਚੱਕਿਆ। ਸਰਕਾਰ ਨੇ ਧੱਕੇ ਨਾਲ ਜ਼ਮੀਨ ਤੇ ਕਬਜ਼ਾ ਕਰ ਲਿਆ। ਜਿਹੜੀ ਜ਼ਮੀਨ ਰਹਿੰਦੀ ਆ, ਉਹਨੂੰ ਕੋਈ ਖਲ ਪਈ ਨਹੀਂ ਦਿੰਦੇ ਹੈਗੇ।
ਅੱਛਾ, ਹਾਂਜੀ।
ਮੈਂ ਗੁਰਜੰਟ ਸਿੰਘ, ਪਿੰਡ ਦੁੰਨੇ ਵਾਲੇ ਵਾਸੀ। ਮੇਰੇ 4 ਏਕੜ ਜ਼ਮੀਨ ਆਉਂਦੀ ਹੈ ਤੇ ਮੈਨੂੰ ਕੋਈ ਪੈਸਾ ਨਹੀਂ ਮਿਲਿਆ। ਧੱਕੇ ਨਾਲ ਕਬਜ਼ਾ ਕਰ ਲਿਆ ਸਰਕਾਰ ਨੇ, ਪ੍ਰਸ਼ਾਸਨ ਨੇ ਧੱਕੇ ਨਾਲ ਕਬਜ਼ਾ ਕਰ ਲਿਆ।
ਅੰਦਰ ਸਮਝੌਤਾ ਹੋਇਆ, ਉਹ ਸਮਝੌਤੇ ਦਾ ਇੱਥੇ ਆਪਾਂ ਐਲਾਨ ਕਰਨਾ ਹੈ। ਉਹ ਐਲਾਨ ਦਾ ਪਹਿਲਾਂ ਜਸਕਰਨ ਜੀ ਆਏ ਹੋਏ ਹੈ, ਉਹ ਬੋਲਣਗੇ, ਉਹਨਾਂ ਤੋਂ ਬਾਅਦ ਆਪਣੇ ਪ੍ਰਧਾਨ ਬੋਲਣਗੇ। ਉਸ ਤੋਂ ਬਾਅਦ ਆਪਾਂ ਹੁਣ ਦੱਸਾਂਗੇ ਵੀ ਆਪਾਂ ਕਿਹੜੇ ਢੰਗ ਨਾਲ ਜਾਣਾ ਹੈ।
ਹਾਂ, ਲਾਈਵ ਕਰ, ਆਓ ਜੀ। ਲਾਈਵ ਕਰਤਾ ਮੈਂ। ਹਾਂ, ਤੂੰ ਵੀਡੀਓ ਬਣਾ ਲੈ, ਵੀਡੀਓ ਬਣਾ ਲੈ।
ਹਾਂਜੀ, ਥੱਲੇ ਨਹੀਂ ਕਿਸੇ ਨੇ ਬੋਲਣਾ, ਬਿਲਕੁਲ ਚੁੱਪ ਕਰੋ।
ਬਾਈ ਚੁੱਪ, ਸਾਰੇ ਸੁਣੋ।
ਹਾਂਜੀ ਪ੍ਰਧਾਨ ਜੀ, ਅੱਜ ਉਗਰਾਹਾਂ ਸਾਹਿਬ, ਝੰਡਾ ਸਿੰਘ ਔਰ ਸਾਰੀ ਤੁਹਾਡੀ ਜਿਹੜੀ ਕਿਸਾਨ ਯੂਨੀਅਨ ਪਲੱਸ ਇੱਥੋਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ, ਡੀਸੀ, ਐਸਐਸਪੀ, ਡੀਆਈਜੀ ਸਾਰਿਆਂ ਨਾਲ ਬੈਠ ਕੇ ਕਾਫੀ ਲੰਬੇ ਸਮੇਂ ਦੇ ਵਿੱਚ ਵਿਚਾਰ ਵਟਾਂਦਰਾ ਹੋਇਆ। ਤੁਹਾਨੂੰ ਪਤਾ ਹੀ ਹੈ, ਕਿਉਂਕਿ ਜਿਹੜਾ ਇਹ ਭਾਰਤਮਾਲਾ ਪ੍ਰੋਸੈਸ ਦੇ ਵਿੱਚ ਕੁਝ ਜ਼ਮੀਨਾਂ ਦਾ ਕੁਝ ਇਸ਼ੂ ਤਿੰਨ ਪਿੰਡਾਂ ਦਾ ਆਇਆ ਸੀਗਾ, ਉਹਦੇ ਤੇ ਐਡਮਿਨਿਸਟ੍ਰੇਸ਼ਨ ਨੇ ਸਾਰੇ ਪੁਆਇੰਟਸ ਵੀ ਦੱਸੇ ਆ, ਪ੍ਰਧਾਨ ਸਾਹਿਬ ਨੇ ਵੀ ਬੜੇ ਡਿਟੇਲ ਚ ਦੱਸੇ ਆ। ਜਿਹੜੇ ਜਿਹੜੇ ਕੋਈ ਇਸ਼ੂਜ਼ ਆਏ ਨੇ, ਕੁਝ ਪਾਲਿਸੀ ਮੈਟਰ ਦੇ ਸੀਗੇ, ਕੁਝ ਫਾਈਨੈਂਸ਼ੀਅਲ ਮੈਟਰ ਸੀਗੇ, ਕੁਝ ਜਿਹਨਾਂ ਨੂੰ ਪੇਮੈਂਟ ਨਹੀਂ ਪਹੁੰਚ ਸਕੀ ਜਾਂ ਗਲਤ ਕਿਸੇ ਪਾਸੇ ਚਲੇ ਗਈ, ਉਹ ਸਾਰੇ ਹੀ ਇਸ਼ੂਜ਼ ਜਿਹੜੇ ਆ ਇੱਕ ਇੱਕ ਕਰਕੇ ਇਹਨਾਂ ਨੇ ਦੱਸੇ, ਉਹਨਾਂ ਤੇ ਵਿਚਾਰ ਵਟਾਂਦਰਾ ਹੋਇਆ।
ਔਰ ਇਸ ਦੇ ਵਿੱਚ ਅਸੀਂ ਇਸ ਨਤੀਜੇ ਤੇ ਪਹੁੰਚੇ ਸੀਗੇ ਕਿ ਆਉਣ ਵਾਲੇ ਜਿਹੜੇ, ਕਿਉਂਕਿ ਇਹ ਕਾਫੀ ਜ਼ਿਆਦਾ ਇਹਨਾਂ ਨੇ ਦੱਸਿਆ, ਕਾਫੀ ਲਿਸਟ ਦਿੱਤੀ ਹੈ 80-90 ਦੀ, ਉਹਦੇ ਵਿੱਚ ਐਡਮਿਨਿਸਟ੍ਰੇਸ਼ਨ ਵੱਲੋਂ ਡੀਸੀ ਸਾਹਿਬ ਨੇ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਆਪਣੇ ਯੂਨੀਅਨ ਵੱਲੋਂ ਇੱਕ ਰਿਪਰੈਜ਼ੈਂਟੇਸ਼ਨ ਬਣੇਗੀ, ਇੱਕ ਕਮੇਟੀ ਬਣੇਗੀ, ਬਣ ਗਈ ਹੈ ਰਾਦਰ, ਔਰ ਉਹ ਸਾਰਿਆਂ ਨੂੰ ਸਕਰੂਟਨਾਈਜ਼ ਕਰਕੇ ਔਰ ਅਗਲੇ ਜਿਹੜੇ 4 ਦਿਨ, ਜਿਹੜੇ 5 ਦਿਨਾਂ ਦੇ ਵਿੱਚ ਵਿੱਚ ਜਿਹੜੀ ਉਹਦਾ ਸਾਰਾ ਜਿਹੜਾ ਹੈਗਾ ਖਾਕਾ ਵਗੈਰਾ ਉਹ ਸਾਰਾ ਤਿਆਰ ਹੋ ਜਾਏਗਾ। ਜਿਹੜੇ ਇਹਨਾਂ ਨੇ ਪੇਮੈਂਟਸ ਦੀ ਗੱਲ ਕੀਤੀ ਹੈ ਉਹ ਹੈ ਉਨੀ ਦੇਰ ਜਿਉਂ ਕਿ ਤਿਉਂ ਜਿਹੜੀ ਸਿਚੁਏਸ਼ਨ ਹੈਗੀ ਹੈ ਉਹ ਰਹੇਗੀ। ਇੱਕ ਤਾਂ ਪਾਰਟ ਇਹ ਸੀਗਾ। ਸੈਕਿੰਡ ਜਿਹੜਾ ਹੈਗਾ ਕਿ ਜਿਹੜੇ ਕੁਝ ਪੁਲਿਸ ਦੀ ਕਾਰਵਾਈ ਬੜੀ ਅਨਫੋਰਚੂਨੇਟ ਗੱਲ ਸੀਗੀ, ਕਿਉਂਕਿ ਆਪਾਂ ਤਾਂ ਬੈਠ ਕੇ ਬਹੁਤ ਸਾਰੀਆਂ ਮੀਟਿੰਗਸ ਜਿਹੜੀਆਂ ਗਵਰਨਮੈਂਟ ਤੇ ਐਡਮਿਨਿਸਟ੍ਰੇਸ਼ਨ ਤੇ ਯੂਨੀਅਨਸ ਕਰਦੀਆਂ ਰਹੀਆਂ ਨੇ, ਔਰ ਕਿਉਂਕਿ ਅਲਟੀਮੇਟਲੀ ਤਾਂ ਤੁਹਾਡੇ ਵਾਸਤੇ ਹੀ ਹੈ, ਸਾਰੇ ਜਿਹੜੇ ਆਪਣੇ ਇੱਥੋਂ ਦੇ ਪਰਿਵਾਰ ਨੇ, ਕਿਸਾਨ ਨੇ, ਉਹਨਾਂ ਵਾਸਤੇ ਹੀ ਹੈ। ਲੇਕਿਨ ਜੇ ਕੋਈ ਫਿਰ ਵੀ ਕੋਈ ਪਰਚੇ ਵਗੈਰਾ ਹੋਏ ਨੇ, ਇਹਨਾਂ ਨੇ ਦੱਸਿਆ ਕੁਛ ਹੈ, ਉਹਨਾਂ ਤੇ ਕੋਈ ਹਾਲ ਦੀ ਘੜੀ ਕੋਈ ਕਾਰਵਾਈ ਨਹੀਂ ਹੋਏਗੀ। ਅਸੀਂ ਐਜ਼ it is ਹੈ, ਕੋਈ ਉਹੋ ਜਿਹੀ ਗੱਲ ਨਹੀਂ, ਕਿਉਂਕਿ ਇਹਦੇ 'ਚ ਕੋਈ ਇਹੋ ਜਿਹਾ ਮਸਲਾ ਨਹੀਂ ਹੈਗਾ, ਕੋਈ ਕ੍ਰਾਈਮ ਵਾਲਾ ਮਸਲਾ ਨਹੀਂ ਹੈਗਾ, ਇਹ ਤਾਂ ਜਿਵੇਂ ਕੋਈ ਐਜੀਟੇਸ਼ਨ ਵਾਲੀ ਗੱਲ ਸੀਗੀ। ਤੇ ਮੈਂ ਵੀ ਅੱਜ ਇਸ ਪੁਆਇੰਟ ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਬਿਲਕੁਲ ਆਪਾਂ ਸ਼ਾਂਤੀ ਬਣਾਈ ਰੱਖੀਏ ਔਰ ਅੱਗੋਂ ਜਿਹੜਾ ਇਹਨਾਂ ਨੂੰ ਵੀ ਅਪੀਲ ਕੀਤੀ ਤਾਂ ਕਿ ਕਿਉਂਕਿ ਕਾਰਵਾਈ ਆਪਾਂ ਸਾਰਾ ਪੇਪਰ ਵਰਕ ਕਰਨਾ ਕਾਫੀ ਲੰਮੇ ਸਮੇਂ ਤੋਂ ਅਟਕਿਆ ਹੋਇਆ, ਸੋ ਇਸ ਨੂੰ ਦੇਖਦਿਆਂ ਹੋਇਆਂ
ਉਹ ਕਰਨਗੇ, ਉਹ ਕਰਨਗੇ, ਕੈਂਸਲ ਕਰਦੇ। ਤੈਨੂੰ ਭੁਲੇਖਾ ਹੈ? ਠੰਡਾ ਹੈ ਕਹਿੰਦੇ, ਲਫ਼ਜ਼ ਸੁਣੀ ਜਾਂਦਾ ਬਹੁਤ।
ਕੋਆਪਰੇਟਿਵ ਕੀਤਾ ਜਾਏਗਾ ਐਡਮਿਨਿਸਟ੍ਰੇਸ਼ਨ ਨੂੰ ਵੀ, ਤੁਹਾਡੇ ਵੱਲੋਂ ਵੀ ਜਿਹੜਾ ਉਹ ਜੋ ਰਿਪਰੈਜ਼ੈਂਟੇਸ਼ਨ ਹੈ, ਤਾਂ ਕਿ ਜਿਹੜਾ ਇੱਕ ਵਾਰੀ ਉਸ ਜਿਹੜੇ ਮਸਲਿਆਂ ਨੂੰ ਪੂਰੀ ਤਰੀਕੇ ਦੇ ਨਾਲ ਹੱਲ ਕੀਤਾ ਜਾਵੇ। ਸੋ ਮੈਂ ਇੱਥੇ ਇਹੀ ਅਪੀਲ ਕਰਾਂਗਾ ਤਾਂ ਕਿ ਐਡਮਿਨਿਸਟ੍ਰੇਸ਼ਨ ਵੀ ਕੰਮ ਕਰੇ ਤੇ ਤੁਸੀਂ ਇਹ ਬਿਲਕੁਲ ਨਿਸ਼ਚਿੰਤ ਹੋ ਕੇ ਬਿਲਕੁਲ ਸਹੀ ਤਰੀਕੇ ਦੇ ਨਾਲ ਹੋਏਗਾ। ਸੋ ਮੈਂ ਚਾਹਾਂਗਾ ਕਿ ਜਿਹੜਾ ਕਰਨਾ ਅਪੀਲ ਕਰਾਂਗਾ ਪ੍ਰਧਾਨ ਜੀ ਨੂੰ ਕਿ ਤੁਹਾਨੂੰ ਹੋ ਜੇ ਟਾਈਮ ਸਿਰ ਵਾਪਸ ਜਾਈਏ ਔਰ ਬਾਕੀ ਜਿਹੜੀ ਕਾਰਵਾਈ ਹੈ ਉਹ ਸਾਰੀ ਹੋਏਗੀ। ਮਿਹਰਬਾਨੀ, thank you.
ਲੋ।
ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਜਸਕਰਨ ਜੀ ਨੇ ਜੋ ਦੱਸਿਆ, ਠੀਕ ਇਸੇ ਤਰ੍ਹਾਂ ਆਪਣਾ ਸੀਗਾ ਵੀ ਅਸੀਂ ਸਾਡਾ ਇਹ ਮਸਲਾ ਹੈ, ਇਹਨੂੰ ਨਿਬੇੜੋ, ਇਹਦੇ ਵਾਸਤੇ ਜਿੰਨਾ ਟਾਈਮ ਚਾਹੀਦਾ ਟਾਈਮ ਲੈ ਲਓ, ਸਾਡਾ ਸਹਿਯੋਗ ਦੇ ਦਿਓ। ਅਸੀਂ ਉਹ ਸਾਰੀਆਂ ਗੱਲਾਂ ਜਿਹੜੀਆਂ ਇਹ ਕਹਿ ਰਹੇ ਸੀ, ਬਹੁਤ ਸਾਰੇ ਬੰਦਿਆਂ ਨੇ ਪੈਸੇ ਚੱਕ ਲਏ ਜੀ, ਪੈਸੇ ਤਾਂ ਸਾਰਿਆਂ ਨੇ ਚੱਕ ਲਏ, ਥੋੜ੍ਹੇ ਜਿਹੇ ਬੰਦੇ ਰਹਿੰਦੇ ਆ ਜੀ, ਉਹ ਆਪਾਂ ਲਿਸਟਾਂ ਇਹਨਾਂ ਨੂੰ ਦਿੱਤੀਆਂ ਨੇ, ਉਹਦੇ 'ਤੇ ਸਾਰੀਆਂ ਕਨਫਰਮ ਕਰਕੇ ਬੰਦੇ ਵੀ ਲਿਆ ਕੇ ਖੜਾ ਕੇ ਇਹਨਾਂ ਦੇ ਸਾਹਮਣੇ ਕਰ ਸਕਦੇ ਆ ਵੀ ਆਹ ਦੇਖੋ ਜੀ, ਆਹ ਬੰਦੇ ਨੇ ਜਿਨ੍ਹਾਂ ਦੇ ਪੈਸੇ ਰਹਿੰਦੇ ਨੇ, ਤੁਸੀਂ ਕਹਿ ਰਹੇ ਹੋ ਵੀ ਚੱਕ ਲਏ ਸਾਰੇ ਨੇ।
ਇਹਨੂੰ ਗੱਲ ਨੂੰ ਸੁਲਝਾ ਕੇ ਗਾਹਾਂ ਇਹਦਾ ਕੀ ਕਰਨਾ, ਕਾਨੂੰਨੀ ਤੌਰ ਤੇ ਕੀ ਕੁਛ ਕਰਨਾ, ਉਹਦੀ ਖਾਤਰ 5-4 ਦਿਨਾਂ ਦੇ ਵਿੱਚ ਆਪਣੀ ਕਮੇਟੀ, ਆਪਣੀ ਜਿਹੜੀ ਟੀਮ ਹੈ, ਉਹ ਇਹ ਸਹਿਯੋਗ ਦੇਣ ਦੀ ਇਹਨਾਂ ਨਾਲ ਗੱਲ ਸਹਿਮਤੀ ਹੋ ਗਈ। ਤੇ ਕੰਮ ਜਿੰਨਾ ਚਿਰ ਸਾਡਾ ਇਹ ਮਸਲੇ ਦਾ ਨਿਪਟਾਰਾ ਨਹੀਂ ਹੁੰਦਾ, ਓਨਾ ਚਿਰ ਕੰਮ ਮੁਕੰਮਲ ਤੌਰ ਤੇ ਬੰਦ ਰਹਿਣਾ, ਕੰਮ ਨਹੀਂ ਚੱਲਣਾ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਆਪਣੀ ਜਿਹੜੀ ਗੱਲ ਸੀਗੀ, ਜਿਹੜੀ ਗੱਲ ਵਾਸਤੇ ਆਪਾਂ ਆਏ ਸੀ, ਤਕਰੀਬਨ ਆਪਣੀ ਮੁਕੰਮਲ ਹੋ ਗਈ ਉਹ। ਤੇ ਆਪਾਂ ਨੂੰ ਹੁਣ ਇੱਥੋਂ ਮਤਲਬ ਝੰਡਾ ਸਿੰਘ ਕਰੂਗਾ, ਇਹ ਤੋਂ ਬਾਅਦ ਇਹਦਾ ਵੀ ਕਿਵੇਂ ਤੁਸੀਂ ਜਾਣਾ ਜੂਣਾ ਇਹਦੇ ਬਾਰੇ ਇਹ ਗੱਲ ਕਰੂਗਾ ਕਿ ਮੈਂ ਥੋੜਾ ਪ੍ਰੈਸ ਅਟੈਂਡ ਕਰਨੀ ਆ। ਤੇ ਜਸਕਰਨ ਜੀ ਦਾ ਤੇ ਸਾਰੇ ਅਧਿਕਾਰੀਆਂ ਦਾ ਧੰਨਵਾਦ।
ਝੰਡੇ ਲਾਈ ਉਹ ਮਾੜਾ ਜਿਹਾ ਪਾਸੇ ਕਰ ਦਿਓ।
ਬਸ ਸਾਰੇ ਭਰਾਵਾਂ ਨੂੰ ਤੁਹਾਨੂੰ ਦੋਨਾਂ ਪਾਸੇ ਮਿਲ ਗਈ ਗੱਲ। ਜੇ ਇੰਨਾ ਚਿਰ ਗੱਲ ਫਸੀ ਰਹੀ, ਉਹ ਕਹਿੰਦੇ ਸੀ ਵੀ ਵਾਧਾ ਤਾਂ ਹੋ ਜਾਊਗਾ ਰੇਟ 'ਚ, ਪਰ ਕੰਮ ਨਹੀਂ ਬੰਦ ਹੋਣਾ। ਇਸ ਗੱਲ ਤੇ ਅੜੀ ਰਹੀ ਵੀ ਜੇ ਕੰਮ ਨਹੀਂ ਬੰਦ ਹੋਣਾ, ਆਪਣਾ ਸਮਝੌਤਾ ਨਹੀਂ ਹੋਣਾ। ਜਿਹੜੀ 2 ਘੰਟੇ ਗੱਲ ਇਸ ਚੱਲਦੀ ਰਹੀ, ਇੱਧਰਲੇ ਉੱਧਰਲੇ ਵੀ ਚੱਲਣੀਆਂ ਹੁੰਦੀਆਂ ਵਿੱਚ, ਅਖੀਰ ਤੇ ਆ ਕੇ ਵੀ ਕੇਸਾਂ ਦਾ ਕੀ, ਕੇਸ ਤਾਂ ਵਾਪਸ ਹੋ ਹੀ ਜਾਣੇ ਆ। ਉਹ ਵੀ 4 ਦਿਨਾਂ ਦੀ ਗੱਲ ਹੈ ਵੀ 4 ਦਿਨਾਂ ਉਹ ਮਸਲਾ ਹੱਲ ਹੋ ਜੂ, 4 ਦਿਨਾਂ ਦੇ ਕੇਸ ਵਾਪਸ ਵੀ ਹੋ ਜਾਣਗੇ। ਦੇਖੋ, ਇਹ ਕਿਤੇ ਨਹੀਂ ਗਏ, ਆਪਾਂ ਕਿਤੇ ਨਹੀਂ ਗਏ। ਜੇ ਕੋਈ ਇਸ ਵਾਅਦੇ ਤੋਂ ਵਾਅਦਾ ਖਿਲਾਫੀ ਹੋਊਗੀ, ਪਹਿਲਾਂ ਆਪਣੇ ਨਾਲ ਲਗਭਗ ਹੁੰਦੀ ਰਹਿੰਦੀ ਹੈ, ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਾਂਗੇ। ਕੋਈ ਹਜੇ ਤੱਕ ਇੱਕ ਨਹੀਂ ਗਿਣਿਆ ਸਕਦੇ ਜਿਹੜਾ ਕੋਈ ਸਮਝੌਤਾ ਕਰਿਆ ਤੇ 100% ਸਿਰੇ ਚੜਿਆ ਹੋਵੇ। ਇੱਕ ਵੀ ਸਮਝੌਤਾ ਮੇਰੀ 50 ਸਾਲ ਦੀ ਜ਼ਿੰਦਗੀ ਦੇ ਸੰਘਰਸ਼ ਦੀ ਚ ਸਾਨੂੰ ਇੱਕ ਨਹੀਂ ਗਿਣਿਆ ਸਕਦੇ ਜਿਹੜਾ ਅਸੀਂ ਸਮਝੌਤਾ ਕਰ ਲਿਆ, ਸਾਡਾ ਉਹ ਜਿੰਨਾ ਮਰਜ਼ੀ ਨੁਕਸਾਨ ਹੋ ਗਿਆ ਪੋਲੀਟੀਕਲ ਵੀ, ਉਹ ਨੁਕਸਾਨ ਝੱਲਿਆ, ਅਸੀਂ ਸਮਝੌਤੇ ਤੋਂ ਨਹੀਂ ਬਦਲੇ। ਅਸੀਂ ਫਿਰ ਦੁਬਾਰੇ ਗੱਲ ਨੂੰ ਦੂਰ ਲਾਉਣੇ ਆ, ਕਿਉਂਕਿ ਇੰਨੀ ਗੱਲ ਹੁੰਦੀ ਆ ਵੀ ਸਾਡੇ ਤੇ ਭਰੋਸਾ ਤਾਂ ਕਰੋ। ਉਸ ਕਰਕੇ ਅਸੀਂ ਭਰੋਸਾ ਕਰਨ ਦੀ ਹਾਲਤ 'ਚ ਨਹੀਂ ਸੀ। ਨਹੀਂ ਸੀ ਭਰੋਸਾ ਵੀ ਕਰ ਲੈਂਦੇ ਵੀ ਯਾਰ ਪਹਿਲਾਂ ਆ ਵੀ ਸਿਰੇ, ਫਿਰ ਅਸੀਂ ਭਰੋਸਾ ਕਰ ਲੈਂਦੇ। ਉਸ ਅਸੀਂ ਹਾਲਤ 'ਚ ਨਹੀਂ ਸੀ। ਅਸੀਂ ਕਿਹਾ ਵੀ ਤੁਸੀਂ ਜਾ ਕੇ ਐਲਾਨ ਕਰੋ, ਓਨਾ ਚਿਰ ਉੱਥੇ ਕੰਮ ਨਹੀਂ ਚੱਲੂ। ਕਹਿੰਦਾ ਵੀ ਜੈਸੇ ਤਾਂ ਹੈ ਗਿਆ ਵਾਹਣ ਵਿੱਚ ਰਹਿਣਗੇ, ਕਿਉਂਕਿ ਢੰਗ ਨਾਲ ਤਾਂ ਆਪਦੇ ਢੰਗ ਨਾਲ ਹੀ ਕਹਿਣੀ ਹੁੰਦੀ ਆ ਗੱਲ। ਪ੍ਰਧਾਨ ਜੀ ਨੇ ਸਪਸ਼ਟ ਕੀਤੀ ਕਿ ਓਨਾ ਚਿਰ ਕੋਈ ਕੰਮ ਨਹੀਂ ਉੱਥੇ ਚੱਲੂ। ਆ ਜਾਣੇ ਆ। ਮੈਂ ਸਰਕਾਰ ਸਾਡੀ ਵੀ ਡਿਊਟੀ ਲਾਉਂਦੀ ਹੈ ਵੀ ਆਹ ਕੰਮ ਕਰਨਾ ਨਹੀਂ ਜਿੰਨਾ ਚਿਰ ਤੁਸੀਂ ਕੁੱਟ ਨਹੀਂ ਖਾਂਦੇ। ਤੇ ਆਪਾਂ ਭਾਈ ਮੱਥ ਕੇ ਆਏ ਆ, ਆਪਾਂ ਕੁੱਟ ਖਾ ਲਈ ਤੇ ਗੱਲ ਗਾਹਾਂ ਨੂੰ ਤੁਰ ਪਈ। ਜੇ ਭਾਈ ਹਜੇ ਵੀ ਕੋਈ ਕਸਰ ਹੈ ਜੋ ਹੋਰ ਖਾ ਲਾਂਗੇ, ਉਹਦੇ ਲਈ ਤਿਆਰ ਰਹਿਓ। ਤੁਹਾਡਾ ਧੰਨਵਾਦ, ਸਾਰਿਆਂ ਨਾਲੋਂ ਵੱਧ ਧੰਨਵਾਦ ਇਸ ਨਗਰ ਦਾ ਜਿਨ੍ਹਾਂ ਨੇ ਆਏ ਆ, ਅਚਾਨਕ ਇੰਨੀ ਗਿਣਤੀ ਆਈ, ਜਦ ਕਿਸੇ ਬੰਦੇ ਨੂੰ ਚਾਹ ਦਾ ਤੋੜਾ ਨਹੀਂ ਪੈਣ ਦਿੱਤਾ, ਕਿਸੇ ਬੰਦੇ ਨੂੰ ਰੋਟੀ ਦਾ ਤੋੜਾ ਨਹੀਂ ਪੈਣ ਦਿੱਤਾ। ਤੇ ਨਹੀਂ ਜਦੋਂ ਅਸੀਂ ਪਹਿਲਾਂ ਮੋਰਚੇ 'ਚ ਜਾਂਦੇ ਆ, ਉਹ ਪਹਿਲਾਂ ਡੰਗ ਦਾ ਭਰਾਵੋ ਕਿਸੇ ਨੂੰ ਮਿਲ ਗਈ, ਕਿਸੇ ਨੂੰ ਨਾ ਮਿਲ ਗਈ, ਕਿਸੇ ਨੂੰ ਕੱਪੜਾ ਮਿਲ ਗਿਆ, ਕਿਸੇ ਨੂੰ ਨਾ ਮਿਲਿਆ, ਐਂ ਕੱਟੇ ਆ ਜਿੰਨੇ ਮੋਰਚੇ ਇੱਧਰ ਲੱਗੇ ਆ। ਠੀਕ ਆ, ਫਿਰ ਬਾਅਦ ਚ 2 ਦਿਨ ਤਾਂ ਸਿਰੜ ਦਿਖਾਇਆ।
ਤੇ ਇਹ ਮਸਲਾ ਉਹਨਾਂ ਨੂੰ ਵਾਅਦਾ ਕਰਨਾ ਪਿਆ। ਆਸ ਕਰਦੇ ਆ ਕਿ ਵਾਅਦਾ ਸ਼ਾਇਦ 100% ਸਿਰੇ ਚੜ੍ਹ ਜੇ, ਨਾ ਚੜੂ ਤਾਂ ਉਹ ਵੀ ਇੱਥੇ, ਆਪਾਂ ਵੀ ਇੱਥੇ ਆ। ਤੇ ਦੂਜੇ ਭਾਈ ਕਹਿੰਦੇ ਲੰਗਰ ਤਿਆਰ ਹੈ, ਕਿਉਂਕਿ ਨਾ ਆਪਾਂ 10 ਮਿੰਟ ਹੋਰ ਲੇਟ ਜਾ ਵੜਾਂਗੇ। ਗੁਰਦੁਆਰੇ ਜਾ ਵੜੋ, ਕਿਸੇ ਦੀ ਕਿੰਨੀ ਬਾਟ ਹੈ, ਕਿਸੇ ਦੀ ਕਿੰਨੀ ਬਾਟ ਹੈ। ਤੇ ਜੇ ਘਰੇ ਜਾਵਾਂਗੇ, ਜਾ ਕੇ ਭੈਣਾਂ ਨੂੰ ਫੇਰ ਤੰਗ ਕਰਾਂਗੇ ਵੀ ਅਸੀਂ ਤਾਂ ਖਾ ਕੇ ਨਹੀਂ ਆਏ ਪ੍ਰਸਾਦੇ, ਜਾਂ ਘੰਟਾ ਹੋਰ ਨਾ ਨਿਬੜਦੀ ਗੱਲ, ਫਿਰ ਵੀ ਆਪਾਂ ਬੈਠੇ ਸੀ। ਇਸ ਕਰਕੇ ਸਾਰੇ ਭਰਾ ਭਰਾਵੋ, ਪ੍ਰਸਾਦਾ ਪੱਕਿਆ ਵਿਆ, ਏਡੀ ਕੁਦਰਤ ਦੀ ਦਾਤ ਤੇ ਭੈਣਾਂ ਨੇ ਐਡਾ ਉਹਦੇ ਚ ਯੋਗਦਾਨ ਪਾਇਆ ਪਕਾਉਣ ਚ। ਉਹ ਭੈਣਾਂ ਨਿਰਾਸ਼ ਨਹੀਂ ਕਰਨੀਆਂ ਸਾਰਿਆਂ ਨੇ। ਆਪਾਂ ਭਰਾਵੋ ਲੰਗਰ ਪਾਣੀ ਛਕ ਕੇ ਗੁਰਦੁਆਰਿਓਂ ਫਿਰ ਬਹੁਤ ਆਰਾਮ ਨਾਲ ਜਾਣਾ ਹੈ। ਤੇ ਜੇ ਕਿਸੇ ਦੀ ਬਾਟ ਦੂਰ ਹੈ, ਇੱਥੇ ਪ੍ਰਬੰਧ ਹੋ ਜੂ ਪੈਣ ਦਾ, ਪੈ ਵੀ ਸਕਦੇ ਹੋ, ਰਹਿ ਸਕਦੇ ਹੋ ਗੁਰਦੁਆਰੇ, ਤੁਹਾਡੀ ਮਰਜ਼ੀ ਹੈ, ਪਰ ਜਾਂਦਿਆਂ ਹੋਏ ਨੇ ਕਾਹਲੀ ਬਿਲਕੁਲ ਨਹੀਂ ਕਰਨੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਧਰਨਾ ਆਪਣਾ ਮੋਰਚਾ ਸਮਾਪਤ ਹੈ। ਜੇ ਦੁਬਾਰੇ ਸੱਦਣਗੇ ਬੁਲਵਾ ਲਾਂਗੇ। ਨਾਅਰੇ ਲਾ ਕੇ, ਬਸ ਨਾਅਰੇ ਲਾ ਕੇ ਸਮਾਪਤ ਕਰਾਂਗੇ, ਉਹ ਤੋਂ ਪਹਿਲਾਂ ਤੁਰਨਾ ਨਹੀਂ ਕਿਸੇ ਨੇ। ਖੜੇ ਹੋਵੋ ਸਾਰੇ, ਭੈਣਾਂ ਵੀ ਖੜੇ ਹੋਣਾ, ਖੜੇ ਹੋ ਕੇ ਨਾਅਰੇ ਲਾ ਕੇ ਆਪਾਂ ਫਿਰ ਸਮਾਪਤੀ ਕਰਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਬੱਚਾ ਬੱਚੀ ਝੋਕ ਦਿਆਂਗੇ, ਹੱਕਾਂ ਲਈ ਜੋ ਲੜਦੇ ਲੋਕ, ਕੀ ਕਰਨਗੇ ਜੇਲ੍ਹਾਂ ਥਾਣੇ। ਕਿਸਾਨ ਮਜ਼ਦੂਰ ਸਾਡੀਆਂ ਭੈਣਾਂ ਦਾ ਏਕਾ ਜਿੰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਬੱਚਾ ਬੱਚੀ ਝੋਕ ਦਿਆਂਗੇ, ਕੰਮ ਬੰਦ ਕਰਾ ਕੇ ਜਾਵਾਂਗੇ, ਕੰਮ ਬੰਦ ਕਰਾ ਕੇ ਰਹੇ ਹਾਂ। ਡੀਸੀ ਬਠਿੰਡਾ ਮੁਰਦਾਬਾਦ।
ਓਏ ਹੁਣ ਨਾ ਲਾਓ, ਹੁਣ ਨਾ ਲਾਓ, ਹੁਣ ਨਾ ਲਾਓ, ਹੁਣ ਨਾ
ਪੰਜਾਬ ਸਰਕਾਰ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ।
ਉਹ ਹੁਣ ਨਾ ਲਾਓ, ਹੁਣ।